ਨੱਬਦ ਵਿੱਚ ਦੋ ਵੱਖ-ਵੱਖ ਵਾਰਦਾਤਾਂ ਦੇ ਵਿੱਚ ਨਸ਼ੇੜੀ ਸਹਾਦਤ ਤੱਕ ਪਹੁੰਚ ਚੁੱਕੇ ਨੇ ਕਿ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਕਿਸੇ ਦੀ ਜਾਨ ਵੀ ਲੈ ਸਕਦੇ ਨੇ ਦੋ ਮੋਟਰਸਾਈਕਲ ਤੇ ਸਵਾਰ ਹੋਏ ਲੁਟੇਰਿਆਂ ਨੇ ਦੋ ਵੱਖ-ਵੱਖ ਵਾਰਦਾਤਾਂ ਵਰੰਜਾਮ ਦਿੱਤਾ ਲੁਟੇਰੇ ਲੋਹੀ ਦੀਆਂ ਰਾਡਾਂ ਤੇ ਡੰਡਿਆਂ ਦੇ ਨਾਲ ਲੈ ਸੋਕੇ ਬਿਨਾਂ ਕਿਸੇ ਡਰ ਤੇ ਭੈ ਤੋਂ ਸਾਈਕਲ ਤੇ ਸਵਾਰ ਹੋ ਕੇ ਆਏ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਂਦੇ ਨੇ ਇਹਨਾਂ ਲੁਟੇਰਿਆਂ ਵੱਲੋਂ ਪਹਿਲਾ ਨਿਸ਼ਾਨਾ ਪ੍ਰਵਾਸੀ ਮਜ਼ਦੂਰ ਮਨਸਾ ਰਾਮ ਨੂੰ ਬਣਾਇਆ ਗਿਆ ਜੋ ਕਿ ਰਾਤ ਦੀ ਡਿਊਟੀ ਕਰਨ ਤੋਂ ਪਹਿਲਾਂ ਟਾਬੇ ਤੇ ਰੋਟੀ ਲੈਣ ਜਾ ਰਿਹਾ ਸੀ ਚਾਰ ਲੁੱਟੇਰੇ ਉਸ ਤੋਂ ਮੋਬਾਈਲ ਖੋਣ ਦੀ ਕੋਸ਼ਿਸ਼ ਕਰਦ ਨੇ ਜਦੋਂ ਵਿਰੋਧ ਕਰਦਾ ਤੇ ਉਸੇ ਤਾਬਰ ਤੋੜ वार ਕੀਤੇ ਜਾਂਦੇ ਨੇ ਉਸ ਦੀਆਂ ਦੋਵੇਂ ਲੱਤਾਂ ਤੇ ਬਾਹਾਂ ਤੋੜ ਕੇ ਮੋਬਾਈਲ ਖੋ ਕੇ ਰਫੂ ਚੱਕਰ ਹੋ ਗਏ ਤੇ ਦੂਜੀ ਵਾਰਦਾਤ ਨਾਭਾ ਨਗਰ ਕੌਂਸਲ ਦੇ ਬਾਹਰ ਸੜਕ ਤੇ ਸਾਈਕਲ ਸਵਾਰ ਨੂੰ ਚਾਰ ਲੁੱਟੇਰਿਆਂ ਦੇ ਵੱਲੋਂ ਅੱਖਾਂ ਦੇ ਵਿੱਚ ਜ਼ਹਿਰੀਲੀ ਸਪਰੇ ਪਾ ਕੇ ਲੁੱਟਿਆ ਗਿਆ ਸਰਤੇ ਬਾਕੀ ਤੇ ਗਏ ਤੇ ਉਸ ਦਾ ਮੋਬਾਈਲ ਖੋ ਕੇ ਰਫੂ ਚੱਕਰ ਹੋ ਗਏ ਨੇ ਨਸ਼ੇਰੀ ਲੁਟੇਰੇ ਸਿਰਫ ਮੋਬਾਈਲ ਖੋਣ ਦੇ ਲਈ ਕਿਸੇ ਦੀ ਜਾਨ ਦੇ ਪਿਆਸੇ ਹੋ ਜਾਂਦੇ ਨੇ ਪਰ ਜੇਕਰ ਉੱਥੇ ਵਿਅਕਤੀ ਰੋਲਾ ਨਾ ਪਾਉਂਦੇ ਤਾਂ ਸ਼ਾਇਦ ਇਹ ਮੋਬਾਈਲ ਲੁੱਟਣ ਤੋਂ ਪਿੱਛੋਂ ਕਤਲ ਵੀ ਕਰ ਸਕਦੇ ਸਨ ਤੇ ਦੋਵੇਂ ਪੀੜਤ ਇਨਸਾਫ ਦੀ ਮੰਗ ਕਰ ਰਹੇ ਨੇ 10 ਵਜੇ ਨੂੰ ਕਿੱਥੇ ਲਿਗਾਏ ਥਾ ਪੁਲੀ ਉਠਾਪੋ ਜੀ ਛੋਟਲੇ ਕੇ ਸਾਈਕਲ ਸ ਚੋਰ ਮਿਲ ਲੇ ਹਮਕਮ ਫੜ ਲਏ ਬੋਰ ਨਮਾਗੇ ਕਿੰਨੇ ਬੰਦੇ ਸਨ ਚਾਰ ਬੰਦੇ ਕਿਵੇਂ ਵਾਕਿਆ ਕੀ ਹਾਲਾਤ ਉਹਨਾਂ ਦੇ ਪਾਸ ਡਾਂਗ ਸੀਗੀ माका सिंह का किस पर थे मोटरसाइकिल पर, पर दो मोटरसाइकिल चार बंदे क्या था आपके तो मेरे आगे पीछे लगा दिया मोटरसाइकिल मैं रुक गया कहने बार रुक पकड़ के गिरा दिया आप कहाँ से आ रहे थे हाँ जी कहाँ से आ रहे थे कुलदीप ढाबे से खाना लेकर हाँ जी हाँ तो हमको पकड़ लेकर क्या हम कुछ नहीं हमको गिरा के लगे जेब में मोबाइल वाले के भी चलेंगे आपको तो काफी कुछ है वहां पर हां हां सर बेटा कहां कहां पर के कहां कहां के उठा हैं हमारे हाथ में पैर दोनों तोड़ दिए मूल वो भी कहां वो बांधे हुए दो बांधे हुए दो नहीं बांधे हुए दो स्टूडेंट बस चार बंदे अब आप क्या मान सकते हो सर उनको पकड़ा जाए क्या ਮੈਂ ਪਟਿਆਲਾ ਗੇਟ ਜਾ ਰਿਹਾ ਸੀ ਪੀਪੀਐਸ ਸਕੂਲ ਕੋਲੇ ਜਿਹੜਾ ਕਮੇਟੀ ਤੋਂ ਪਹਿਲਾਂ ਗੇਟ ਆਂਦਾ। ਉੱਥੇ ਬਸ ਚਾਰ ਮੁੰਡੇ ਸੀਗੇ। ਉਹਨਾਂ ਨੇ ਮੈਨੂੰ ਪਹਿਲਾਂ ਸਪਰੇ ਸੰਗਾਈ। ਸਪਰੇ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਦੀ ਨਾਲ ਰਾਡ ਮਾਰੀ। ਸਿਰ 'ਚ ਮੈਨੂੰ ਨਹੀਂ ਪਤਾ ਲੱਗਿਆ। ਫੇਰ ਮੇਰਾ ਮੋਬਾਈਲ ਪੋਕੇ ਲੈ ਗਏ। ਉਸੇ ਕੋਪੇ 'ਚ ਮੈਂ ਸਾਈਕਲ ਤੇ ਸੀ। ਅੱਛਾ ਉਹ ਬਾਅਦ ਵਿੱਚ ਤੇ ਉਹ ਤੋਂ ਬਾਅਦ ਗੌਂਟੀ ਗਾਰਡ ਨੇ ਦਰਵਾਜ਼ਾ ਖੋਲ੍ਹਿਆ। ਵੀ ਕੌਣ ਆਗਾ ਕੌਣ। ਹੁਣ ਨਾਲ ਦੀ ਨਾਲ ਭੱਜ ਗਏ। ਉਹ ਕੋਈ ਉਹ ਕਾਰੇ ਤੇ ਸੀ। ਉਹ ਮੋਟਰਸਾਈਕਲ ਤੇ ਕਿੰਨੇ ਕਿਲੋਮੀਟਰ ਦੀ ਕਦਮ ਹੈ ਇਹ 10 15 ਮੀਲੀ ਤੁਹਾਨੂੰ ਕੀ ਕਹਿੰਦੇ ਸੀ ਜੀ ਮੈਨੂੰ ਕਹਿੰਦੇ ਖੜੋ ਖੜ ਖੜ ਮੈਂ ਕਹਿੰਦਾ 1 ਮਿੰਟੋ ਖੜ ਤੈਨੂੰ ਮੈਂ ਦੱਸ ਦਾਂ ਦੱਸ ਦਾਂ ਨਾਲ ਦੀ ਨਾਲ ਸਪਰੇਅ ਕਰਕੇ ਮੈਂ ਗਿਰ ਗਿਆ ਜੀ ਨਾਲ ਦੀ ਨਾਲ ਰਾਡ ਮਾਰੀ ਰਾਡ ਮਾਰ ਕੇ ਮੇਰਾ ਮੋਬਾਈਲ ਲੈ ਕੇ ਚਲੇ ਗਏ ਹੋਰ ਵੀ ਕੁਝ ਖੋਇਆ ਮੋਬਾਈਲ ਤੋਂ ਨਾ ਮੋਬਾਈਲ ਤੋਂ ਇਲਾਵਾ ਕੁਝ ਨਹੀਂ ਖੋਇਆ ਜੀ ਉਸ ਕੌਂਟੀ ਗਾਰਡ ਆਗੇ ਸੀ ਨਾ ਦੋ ਸਰਦਾਰ ਉਹ ਕਹਿੰਦੇ ਖੜੋ ਖੜੋ ਉਹ ਬਸ ਨਾਲ ਦੀ ਨਾਲ ਕਹਿੰਦੇ ਬੈਠੋ ਬੈਠੋ ਰਾਡ ਦੁਬਾਰਾ ਮਾਰਨ ਲੱਗੇ ਸੀ ਉਹ ਕਹਿੰਦੇ ਮਾਰੀ ਨਾ ਮਾਰੀ ਨਾ ਸੁਪਰੀ ਕਾਜੀ ਡਿਗੀ ਰੋਡ ਦਾ ਸੁਪਰੀ ਇੱਕਦਮ ਸਰ ਮੇਰੇ ਹੱਥ ਪੈਰ ਜਮੀ ਡੈਡ ਹੋ ਗਈ ਸੀਗੇ ਵੀ ਹੱਥ ਚੱਕਦਾ ਸੀ ਹੱਥ ਥੱਲੇ ਗਿਰਦਾ ਸੀ ਵੀ ਜਮੀ ਡੈਡ ਹੋ ਗਿਆ ਸੀ ਬਹੁਤ ਨਸ਼ੀਲੀ ਸੀਗੀ ਜੀ ਚੁੱਪੀ ਹੋ ਚੁੱਕੀ ਮੈਂ ਉਹਨਾਂ ਨੂੰ ਕਿਹਾ ਸਕੂਲ ਦੀ ਗੱਲ ਨੂੰ ਮੈਂ ਕਿਹਾ ਸਰ ਮੈਨੂੰ ਪਾਣੀ ਲਿਆ ਦੇ ਮੈਂ ਠੀਕ ਨਹੀਂ ਹੈਗਾ ਉਹਨਾਂ ਨੇ ਪਾਣੀ ਪਲਾਇਆ ਛੇ ਘਰੇ ਸੌਣ ਦਿੱਤਾ ਮੇਰੇ ਭਾਈ ਸਾਹਿਬ ਆ ਗਏ ਕਿ ਮੇਰੇ ਕੋਟੇ ਰੋਡ ਸਰਵ ਤੇ ਮਾਰ ਗਿਆ ਤੇ ਦੁਬਾਰਾ ਮਾਰ ਚੈਰਾ ਹਾਂਜੀ ਹੁਣ ਕੀ ਮੰਗ ਕਰਦੇ ਹੋ ਹੁਣ ਪਟਿਆਲੇ ਰੈਫਰ ਕੀਤਾ ਜੀ ਕੀ ਮੰਗ ਵੀ ਕਰਦੇ ਹੋ ਮੰਗ ਸਰ ਉਹਨਾਂ ਨੂੰ ਫੜਨਾ ਚਾਹੀਦਾ ਜੀ ਇਹ ਜਿਹਿਆਂ ਨੂੰ ਦੋ ਜਵਾਬ ਤੇ 13 14 ਸਾਲ ਦੇ ਸੀ ਦੋ بڑے بڑے ਸੀ 24 25 ਸਾਲ ਦੇ ਇੱਕੋ ਮੋਟਰਸਾਈਕਲ ਤੇ ਸੀ ਚਾਰ ਜਣੇ ਬੈਠੇ ਸੀ ਚਾਰ ਜਣੇ ਬੈਠੇ ਸੀ ਜੀ ਹੁਣ ਇਹ ਤਾਂ ਕਿਸ ਤਰ੍ਹਾਂ ਲੱਗਦੀ ਜੀ ਸਰ ਮੈਂ ਬੇਹੋਸ਼ ਹੋ ਗਿਆ ਮੈਂ ਤਾਂ ਦੇਖਿਆ ਉਹਨੂੰ ਇੱਕ ਪੇਸ਼ੈਂਟ ਮਨਮਿੰਦਰ ਸਿੰਘ ਹੈ ਉਹਦੇ ਸਿਰ ਤੇ ਸੱਟ ਲੱਗੀ ਹੈ ਤੇ ਇੱਕ ਮਨਸਰਾਂ ਪੇਸ਼ੈਂਟ ਹੈ ਉਹਦੇ ਦੋਨੋਂ ਲੱਤਾਂ ਤੇ ਸੱਟ ਹੈ ਲੱਗ ਰਿਹਾ ਬਾਅਦ ਵਿੱਚ ਐਕਸਰੇ ਤੋਂ ਬਾਅਦ ਹੀ ਕਨਫਰਮ ਹੋਵੇਗਾ ਕੰਡੀਸ਼ਨ ਹੈ ਜੈ ਸਟੇਬਲ ਹੈ ਤੁਹਾਨੂੰ ਸਰ ਜੀ ਇੱਕ ਮਨਮਿੰਦਰ ਸਿੰਘ ਦੇ ਸਿਰ ਤੇ ਸੱਟ ਹੈ ਉਹਨੂੰ ਰੈਫਰ ਕਰੀਏ ਇਹ ਮੁੰਡੇ ਨੇ ਸਾਡੇ ਕੋਲ ਛੁੱਟੀ ਲਈ ਸੀ ਉਸ ਦਿਨ ਚਾਰ ਬੰਦੇ ਆਏ ਮੋਟਰਸਾਈਕਲਾਂ ਦੇ ਦੋ ਤੇ ਉਹਨਾਂ ਨੇ ਔਰ ਸਾਰੇ ਇਹ ਮੁੰਡੇ ਨੂੰ ਫੜ ਕੇ ਮਤਲਬ ਰਾਣਾ ਦਾ ਹਮਲਾ ਕਰਦੇ ਦੋਨੇ ਲੱਤਾਂ ਤੇ ਇੱਕ ਬਾਹਰ ਤੋੜਤੀ ਮੋਬਾਈਲ ਵਿਚ ਇਹਨਾਂ ਦਾ ਝਗੜਾ ਹੋਇਆ ਮੋਬਾਈਲ ਹੀ ਪੀ ਨਹੀਂ ਗਿਆ ਤੀ ਉਹ ਜ਼ਬਰਦਸਤੀ ਮੋਬਾਈਲ ਖੋਣ ਦੇ ਚੱਕਰ ਚ ਬਸ ਪਿੱਛੇ ਝਾੜੀਆਂ 'ਚ ਛੱਟ ਗਏ ਇਹ ਚੋਰੀਆਂ ਉਰੇ ਬਹੁਤ ਲਗਾਤਾਰੇ ਹੋ ਰਹੀਆਂ ਨੇ ਔਰ ਕਟਵੜ 30 40 ਫੈਕਟਰੀਆਂ ਨੇ ਬਹੁਤ ਮੁੰਡੇ ਵਰਕਰ ਕੰਮ ਕਰਦੇ ਨੇ ਹਫਤੇ 'ਚ ਕਦੀ ਬਰੀ ਚੋਰੀ ਹੁੰਦੀ ਆ ਹੁਣ ਐਸ ਐਚ ਸਾਹਿਬ ਆਏ ਨੇ ਉਹਦੇ ਧਿਆਨ 'ਚ ਲਿਆਂਦਾ ਸਾਰਾ ਮਾਸਲਾ ਪੱਕੇ ਅੱਗੇ ਦੇਖਦੇ ਕੀ ਕਾਰਵਾਈ ਹੁੰਦੀ ਆ ਇਹ ਦੋ ਘਟਨਾਵਾਂ ਵੱਖ-ਵੱਖ ਨੇ ਇੱਕ ਦੂਸਰੀ ਘਟਨਾ ਦਾ ਅਸੀਂ ਹਸਪੀਟਲ ਲੈ ਕੇ ਆਏ ਆ ਉਸ ਤੋਂ ਉਰੇ ਆ ਕੇ ਪਤਾ ਲੱਗਾ ਦੂਸਰੀ ਘਟਨਾ ਆ ਆਪਣੇ ਪੀਪਲ ਸਕੂਲ ਲਵੇ ਹੋਈਆ ਉਹਦੇ ਵੀ ਰਾਡ ਮਾਰ ਕੇ ਉਹਨੂੰ ਮਤਲਬ ਥੱਲੇ ਸੱਟ ਕੇ ਮਤਲਬ ਇਕੱਠਿਆਂ ਜੀ ਦੋਨੇ 9:30 ਤੋਂ 10:00 ਵਿੱਚ ਦੋਨੇ ਘਟਨਾ ਇਕੱਠਿਆਂ ਹੋਈਆਂ ਅਨਛੇੜੀ ਨੇ ਜੀ ਚਾਰ ਜਾਣੇ ਨੇ ਇਹ ਦੱਸਣ ਦੇ ਹਿਸਾਬ ਨਾਲ ਮੁੰਡੇ ਦੇ ਦੋਨੇ ਮੁੰਡੇ ਨਸ਼ਾ ਬਹੁਤ ਕਰਿਆ ਹੋਇਆ ਸੀ ਉਹਨੇ ਛਿਰਤੇ ਰਾਡਾ ਮਾਰੀ ਉਹਨੂੰ ਪੀਪੀ ਗਾਉਂ ਦੇ ਤੇ ਲੈ ਕੇ ਆਂਦੇ ਤਾਂ ਹੂਰ ਕਰਵਾ ਦਿੱਤਾ ਬਿਲਕੁਲ ਹੋ ਸਕਦਾ ਸੀ ਅਸੀਂ ਫਟਾਫਟ ਦਾ ਤੁਹਾਨੂੰ ਪਤਾ ਲੱਗਿਆ ਇਹਨਾਂ ਬਾਹਰ ਨਿਕਲਿਆ ਇਹਨੂੰ ਝਾੜੀ ਸੱਟਿਆ ਇਹਦਾ ਵਿਚਾਰਾ ਆਪਣੇ ਮਤਲਬ ਸਹਾਰੇ ਨਾਲ ਆਇਆ ਪੂਣੀਆਂ ਦਾ ਸਹਾਰਾ ਲਾ ਕੇ ਬਾਹਰ ਨਿਕਲਿਆ ਉੱਥੇ ਗੱਡੀਆਂ ਗੁੱਡੀਆਂ ਨੂੰ ਹਾਕਾਂ ਮਾਰੀਆਂ ਨਹੀਂ ਆਇਆ ਕੋਈ ਇੱਕ ਬੰਦਾ ਆਇਆ ਉਹਨੇ ਦੇਖ ਕੇ ਤੁਹਾਨੂੰ ਅੱਗੇ ਫੋਨ ਕਰੇ ਨਹੀਂ ਸੀ ਫਿਰ ਜਦ ਹੀ ਉਹ ਲੱਭ ਚੱਕਾ ਕੋਈ ਲੱਭਦਾ ਇਸ ਦੇ ਕੰਮ ਤੋਂ ਮਦਦ ਕਰਨ ਲਈ ਕਿਹਦੇ ਕੋ ਨਾ ਸ਼ਹਿਰ ਮਦਦ ਕਰਦੇ ਨਹੀਂ ਕੋਈ ਗੱਡੀ ਵਾਲਾ ਕੋਈ ਨਹੀਂ ਖੜਿਆ ਕਿਸੇ ਨੇ ਫਿਰ ਇੱਕ ਜਣਾ ਆਇਆ ਉਹਨੇ ਲੋ ਲਗੁਲਾ ਪਾਇਆ ਫਿਰ ਅਸੂ ਇਹ ਇਹਨਾਂ ਦੇ ਸਾਨੂੰ ਤਲਾਹ ਮਿਲੀ ਸੀ 11:00 ਵਜੇ ਕਰੀਬ ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਜੀ ਵਿਨੋਦ ਰਿਚਰ ਦੇ ਸਾਹਮਣੇ ਤੇ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਖਾਣਾ ਲੈ ਕੇ ਵਾਪਸ ਜਾ ਰਿਹਾ ਸੀ ਸਾਈਕਲ ਤੇ ਕੋਈ ਚਾਰ ਆ ਮੋਟਰਸਾਈਕਲ ਤੇ ਆਏ ਨੇ ਕੁੰਡਛੜੀ ਟਾਇਪ ਦੱਸ ਰਿਹਾ ਜਿਸ ਸਮ ਦਾ ਹੱਥਾਂ 'ਚ ਰਾੜਾਂ ਸੀ ਉਹਨਾਂ ਦੇ ਉਹ ਇਹਦੇ ਸੱਟਾ ਮਾਰ ਕੇ ਦਾ ਮੋਬਾਈਲ ਖੋਕ ਲਿਆ ਕੀ ਮੋਬਾਈਲ ਗੂਨਤੀ ਨੂੰ ਨਾਲ ਹੀ ਕੰਮ ਕੀਤਾ ਸਾਡਾ ਹੱਜਾ ਜੀ ਮੋਬਾਈਲ ਖੋਣ ਦੀ ਨਹੀਂ ਤਰ੍ਹਾਂ ਕੰਮ ਕਰਦਾ ਜਿੱਥੇ ਜਿਹੜਾ ਪੁੱਛਾ ਉਸ ਦੀ ਕਿੱਥੇ ਸੱਟ ਲੱਗੀ ਉਹਦੇ ਵੀ ਸਿਰ 'ਚ ਉਹਨਾਂ ਨੇ ਰਾੜ ਮਾਰ ਕੇ ਇਹਦਾ ਮੋਬਾਈਲ ਖੋਇਆ ਬਾਅਦ ਵਿੱਚ ਇਹਨਾਂ ਦੇ ਸੀਸੀਟੀਵੀ ਕੈਮਰੇ 'ਚ ਵੀ ਚੈੱਕ ਕਰਾਂਗੇ ਜੀ ਸਿਸਟੀਮ ਕੈਮਰੇ ਚੈੱਕ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਬਿਆਨ ਲਿਖ ਕੇ ਬਣਦੀ ਜਿਹੜੀ ਸੱਤ ਕਰੀ ਦਿੱਤੀ ਜਿਹੜਾ ਕਿੰਨੇ ਕਿੰਨੇ ਪਿੰਜੂ ਦੇਖੇ ਕਿੱਥੇ ਕਿੱਥ ਇਹ ਜੀ ਡਾਕਟਰ ਸਾਹਿਬ ਜੀ ਆਪਣਾ ਰਿਪੋਰਟਾ ਬਣਾ ਰਿਹਾ ਹੈ। ਬਾਕੀ ਡਾਕਟਰ ਸਾਹਿਬਾਂ ਦਾ ਜੋ ਵੀ ਹੋਏਗੀ ਰਿਕਾਰਡ ਲੈ ਕੇ ਉਹਨਾਂ ਸਟੇਟਮੈਂਟ ਲੈ ਕੇ ਉਹਨਾਂ ਦੇ ਖਲਾਫ ਕਾਰਵਾਈ ਕੀਤੀ। ਇਹ ਅਲੱਗ-ਅਲੱਗ ਮਾਮਲੇ ਨੇ। ਕੀ ਲੱਗਦਾ ਵੀ ਇੱਕੋ ਬੰਦੇ ਨੇ ਜਿਹੜੇ ਇਹ ਪਟਨਾ ਮੀਜ਼ਾ ਦਿੱਤਾ ਹੈ ਜਿਹਨੂੰ ਵੀ ਕੈਦੀ ਵਿੱਚ ਆਪਾਂ ਚਾਹ ਚ। ਤਾਂ ਬੰਦੇ ਚਾਰ ਹੀ ਦੱਸ ਰਹੇ ਨੇ ਪਰ ਉਹ ਇੱਕ ਦੱਸ ਰਹੇ ਨੇ ਦੋ ਬੈਕ ਤੇ ਸੀ ਇੱਕ ਦੱਸ ਰਹੇ ਇੱਕ ਬੈਕ ਤੇ ਚਾਰ ਜਣੇ ਸੀ। ਇਸ ਵਾਰੇ ਸੀਸੀਟੀਵੀ ਕੈਮਰਾ ਚੈੱਕ ਕਰਕੇ ਜਿਵੇਂ ਹੋਇਆ ਉਹਨਾਂ ਖਲਾਫ ਕਾਰਵਾਈ ਕੀਤੀ।